ਸ਼ਾਹੀ ਇਮਾਮ ਪੰਜਾਬ ਮੌਲਾਨਾ ਉਸਮਾਨ ਰਹਿਮਾਨ ਲੁਧਿਆਣਵੀ ਨੇ ਵੀ ਵਿਧਾਇਕ Gurpreet Gogi ਬੱਸੀ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਸ਼ਾਹੀ ਇਮਾਮ ਨੇ ਦੱਸਿਆ ਕਿ ਇਹ ਦਰਦਨਾਕ ਘਟਨਾ ਸਵੇਰ ਦੀ ਨਮਾਜ਼ ਦੌਰਾਨ ਸਾਹਮਣੇ ਆਈ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਪਹਿਲਾਂ ਤਾਂ ਉਹਨਾਂ ਨੂੰ ਯਕੀਨ ਹੀ ਨਹੀਂ ਹੋਇਆ ਅਤੇ ਫਿਰ ਜਦੋਂ ਪਤਾ ਲੱਗਾ ਤਾਂ ਉਹਨਾਂ ਨੂੰ ਇਹ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋਇਆ ਅਤੇ ਉਹਨਾਂ ਨੇ ਕਿਹਾ ਕਿ ਵਿਧਾਇਕ Gurpreet Gogi ਇੱਕ ਅਜਿਹੇ ਆਦਮੀ ਸਨ ਜਿਨ੍ਹਾਂ ਦੀ ਕਮੀ ਕਦੀ ਵੀ ਪੂਰੀ ਨਹੀਂ ਹੋ ਸਕਦੀ ਅਤੇ ਹਮੇਸ਼ਾ ਮੁਸਕਰਾਹਟ ਨਾਲ ਗੰਭੀਰ ਮੁੱਦਿਆਂ ਨੂੰ ਵੀ ਹੱਲ ਕਰਦੇ ਸੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦੇ ਸ਼ਾਹੀ ਇਮਾਮ ਪੰਜਾਬ ਮੌਲਾਨਾ ਉਸਮਾਨ ਰਹਿਮਾਨ ਲੁਧਿਆਣਵੀ ਨੇ ਹੋਰ ਕੀ ਪੱਤਰਕਾਰ ਨਾਲ ਗੱਲਬਾਤ ਕੀਤੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦਾ ਜਿਹੜਾ ਇਹ ਘਾਟਾ ਹੈ, ਗੁਰਪ੍ਰੀਤ ਸਿੰਘ ਗੋਗੀ ਜੀ ਜਿਹੜੇ ਐਮਐਲਏ ਸਾਡੇ ਸੀਗੇ ਲੁਧਿਆਣੇ ਦੇ, ਉਹਨਾਂ ਦੀ ਜਿਹੜੀ ਅਚਾਨਕ ਡੈਥ ਹੋ ਗਈ ਹੈ, ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ। ਲੁਧਿਆਣੇ ਦਾ ਇੱਕ ਅੱਛਾ ਐਮਐਲਏ, ਜਿਹੜਾ ਕਿ ਹਰੇਕ ਆਮ ਬੰਦੇ ਦੇ ਨਾਲ ਸ਼ੁਰੂ ਤੋਂ ਹੀ, ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਵੀ ਇੱਕ ਆਮ ਬੰਦੇ ਦੇ ਨਾਲ ਹਮੇਸ਼ਾ ਆਮ ਅੰਦਾਜ਼ ਦੇ ਨਾਲ ਤੁਰਦਾ ਫਿਰਦਾ ਰਿਹਾ ਤੇ ਆਮ ਹੀ ਕੰਮ ਕਰਦਾ ਰਿਹਾ, ਤੇ ਉਹਦਾ ਜਾਣਾ ਜਿਹੜਾ ਉਹ ਸਾਡੇ ਸਭ ਦੇ ਲਈ ਦੁੱਖ ਦੀ ਗੱਲ ਹੈ।
ਇਮਾਮ ਸਾਹਿਬ, ਲਾਸਟ ਤੁਹਾਡੀ ਮੁਲਾਕਾਤ ਕੋਈ ਹੋਈ ਹੋਵੇ?
ਤਕਰੀਬਨ 10-15 ਦਿਨ ਪਹਿਲਾਂ ਲਾਸਟ ਮੁਲਾਕਾਤ ਇੱਕ ਦਫਾ ਹੋਈ ਹੈ ਔਰ ਫੋਨ ਤੇ ਵੀ ਅਕਸਰ ਗੱਲ ਹੁੰਦੀ ਰਹਿੰਦੀ ਸੀ ਕਿਸੇ ਨਾ ਕਿਸੇ ਮਸਲੇ ਨੂੰ ਲੈ ਕੇ, ਕਿਉਂਕਿ ਆਪਾਂ ਸਾਰੇ ਸ਼ਹਿਰਦਾਰ ਹਾਂ ਤੇ ਅਕਸਰ ਜਿਹੜੇ ਆਮ ਜਿਹੜੇ ਮਸਲੇ ਹੁੰਦੇ ਸੀ ਉਹਨਾਂ ਨੂੰ ਹਾਸੇ ਖੇਡੇ ਦੇ ਵਿੱਚ ਹੀ, ਮਤਲਬ ਕਦੀ ਵੀ ਕਿਸੇ ਗੱਲ ਨੂੰ ਕਦੀ ਸੀਰੀਅਸ ਨਹੀਂ ਲਿੱਤਾ। ਇਹ ਕਹਿ ਸਕਦੇ ਹਾਂ ਕਿ ਇੱਕ ਹਸਮੁਖ ਇਨਸਾਨ ਜਿਹੜਾ ਹੈ ਉਹ ਅਚਾਨਕ ਸਾਡੇ ਵਿੱਚੋਂ ਚਲਾ ਗਿਆ। ਇਹ ਸਾਡੇ ਸਭ ਦੇ ਲਈ ਦੁੱਖ ਦੀ ਗੱਲ ਹੈ।
ਹਮੇਸ਼ਾ ਚਿਹਰੇ ਤੇ ਉਹਨਾਂ ਦੇ ਜਿਵੇਂ ਤੁਸੀਂ
ਹਮੇਸ਼ਾ ਮੁਸਕਾਨ ਵੀ ਰਹਿੰਦੀ ਸੀ ਤੇ ਉਹ ਜਿੱਦਾਂ ਸੀਰੀਅਸ ਮੈਟਰ ਵੀ ਹੁੰਦਾ ਸੀ, ਉਹਦੇ 'ਚ ਵੀ ਕੋਈ ਨਾ ਕੋਈ ਉਹਨਾਂ ਨੇ ਮਜ਼ਾਕ ਕਰਦੇ ਰਹਿਣਾ ਤਾਂ ਕਿ ਸਾਹਮਣੇ ਵਾਲੇ ਨੂੰ ਇਹ ਨਾ ਲੱਗੇ ਕਿ ਯਾਰ ਕੋਈ ਪਰੇਸ਼ਾਨੀ ਦੀ ਗੱਲ ਹੈ। ਤੇ ਹਮੇਸ਼ਾ ਲੋਕਾਂ ਦੇ ਨਾਲ ਉਹਨਾਂ ਦਾ ਜਿਹੜਾ ਤਾਲੁਕ ਸੀਗਾ, ਜਿਹੜਾ ਸੰਬੰਧ ਸੀਗਾ, ਉਹ ਪਾਰਟੀਬਾਜ਼ੀ ਦਾ ਨਹੀਂ ਸੀਗਾ, ਬਲਕਿ ਉਹ ਵਿਵਹਾਰਕ ਸੀਗਾ ਔਰ ਪਰਿਵਾਰਕ ਸੀਗਾ, ਪੂਰੀ ਕੌਂਸਟੀਟੂਐਂਸੀ ਨਾਲ ਵੀ, ਉਹ ਲੁਧਿਆਣੇ ਦੇ ਨਾਲ।
ਯਕੀਨ ਹੋਇਆ ਸੀ ਤੁਹਾਨੂੰ ਕਿ ਇਸ ਤਰ੍ਹਾਂ ਮੌਤ ਹੋਈ?
ਮੈਨੂੰ ਤਾਂ ਅੱਜ ਸਵੇਰ ਯਕੀਨ ਹੀ ਨਹੀਂ ਹੋਇਆ, ਜਦੋਂ ਫਜਰ ਦੀ ਨਮਾਜ਼ ਪੜ੍ਹਨ ਲਈ ਮੈਂ ਨਿਕਲਿਆ ਸਵੇਰ ਘਰੋਂ ਤੇ ਮੈਨੂੰ ਦੱਸਿਆ ਕਿਸੇ ਨੇ ਕਿ ਵੀ ਇੱਦਾਂ ਦਾ ਐਮਐਲਏ ਗੋਗੀ ਜੀ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ, ਤੇ ਮੈਨੂੰ ਤਾਂ ਪਹਿਲਾਂ ਯਕੀਨ ਹੀ ਨਹੀਂ ਹੋਇਆ। ਫਿਰ ਮੈਂ ਨੈਟ ਖੋਲ੍ਹ ਕੇ ਪਹਿਲਾਂ ਖਬਰ ਚੈੱਕ ਕੀਤੀ, ਫਿਰ ਯਕੀਨ ਹੋਇਆ ਕਿ ਵਾਕਈ ਕਿ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ।
ਲੱਗਦਾ ਹੈ ਘਾਟਾ ਪੂਰਾ ਨਹੀਂ ਹੋ ਸਕਦਾ?
ਨਹੀਂ ਹੋਏਗਾ ਪੂਰਾ ਘਾਟਾ, ਇਹ ਤਾਂ ਬਹੁਤ ਨਾ ਘਾਟਾ ਪੂਰਾ ਹੋਣ ਵਾਲਾ ਹਾਦਸਾ ਹੈ, ਪਰ ਉਮੀਦ ਕਰਦਾ ਹਾਂ ਕਿ ਆਪਾਂ ਸਾਰੇ ਲੋਕ ਮਿਲ ਕੇ ਇਸ ਪਰਿਵਾਰ ਨੂੰ ਬਲ ਦੇਵਾਂਗੇ ਔਰ ਦੁਬਾਰਾ ਇਹਨਾਂ ਨੂੰ ਇੱਥੇ ਸਿਆਸਤ 'ਚ ਜਿਹੜਾ ਉਹ ਸਥਾਪਿਤ ਰੱਖਾਂਗੇ।